ਹਰ ਕਾਸਟ ਦੇ, ਹਰ ਸ਼ਹਿਰ ਦੇ ਰਿਸ਼ਤੇ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਅਸੀਂ ਲੈ ਕੇ ਆਏ ਹਾਂ ramgarhia ਪਰਿਵਾਰ ਦੇ ਲੜਕੇ ਦਾ ਰਿਸ਼ਤਾ, ਜਿਸ ਦੀ ਡੇਟ ਆਫ ਬਰਥ ਉੱਨੀ ਫਰਵਰੀ ਉੱਨੀ ਸੌ ਚੁਰਾਨਵੇਂ ਹੈ। ਲੜਕਾ ਮੰਗਲੀਕ ਹੈ। ਲੜਕੇ ਦੀ ਹਾਈਟ ਪੰਜ ਫੁੱਟ ਸੱਤ ਇੰਚ ਹੈ। ਲੜਕਾ ਸਰਦਾਰ ਹੈ। ਲੜਕੇ ਨੇ ਬੀਟੈਕ ਕੀਤੀ ਹੋਈ ਹੈ। ਲੜਕੇ ਦੀ ਪ੍ਰਾਈਵੇਟ ਜੋਬ ਹੈ ਤੇ ਸਾਲ ਦੀ ਸੈਲਰੀ ਅੱਠ ਲੱਖ ਰੁਪਏ ਹੈ। ਫਾਦਰ ਦੀ ਵੀ ਮੈਨੇਜਰ ਦੀ ਜੋਬ ਹੈ। ਬ੍ਰਦਰ ਨਹੀਂ ਹੈ। ਇੱਕ ਸਿਸਟਰ ਹੈ ਜੋ ਕਿ ਅਨਮੈਰਿਡ ਹੈ। Zirakpur ਦੇ ਵਿੱਚ ਆਪਣੀ ਕੋਠੀ ਹੈ। ਜੇ ਤੁਸੀਂ ਇਸ ਰਿਸ਼ਤੇ ਦੇ ਲਈ ਚਾਹਵਾਨ ਹੋ ਜਾਂ ਇਸ ਰਿਸ਼ਤੇ ਬਾਰੇ ਕੋਈ ਵੀ ਜਾਣਕਾਰੀ ਚਾਹੁੰਦੇ ਹੋ ਤਾਂ ਇਹਨਾਂ ਨਾਲ ਸਿੱਧਾ ਕੰਟੈਕਟ ਕਰ ਸਕਦੇ ਹੋ। ਇਹਨਾਂ ਦਾ ਕੰਟੈਕਟ ਨੰਬਰ ਸਕਰੀਨ 'ਤੇ ਲਿਖਿਆ ਹੈ। ਜੇ ਤੁਹਾਡਾ ਰਿਸ਼ਤਾ ਹੋ ਜਾਂਦਾ ਹੈ ਤਾਂ ਦੋਨਾਂ ਹੀ ਪਾਰਟੀਆਂ ਕੋਲੋਂ ਸਾਡੀ ਕੋਈ ਫੀਸ ਨਹੀਂ।